ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ ਅੱਜ ਦਾ ਇਹ ਪ੍ਰੋਗਰਾਮ ਜੋ ਕਿ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਲਾਈਵ। ਤੇ ਲਾਈਵ ਇਸ ਪ੍ਰੋਗਰਾਮ ਦੇ ਵਿੱਚ ਦੋਸਤੋ ਅੱਜ ਤੁਸੀਂ ਸਾਡੇ ਨਾਲ ਜੁੜ ਚੁੱਕੇ ਹੋ ਤੇ ਅੱਜ ਜਿਹੜੀ ਇਹ ਲਾਈਵ ਗੱਲਬਾਤ ਜਿਹੜੀ ਇਹ ਤੁਹਾਡੇ ਨਾਲ ਸ਼ੁਰੂ ਕਰ ਲਈ ਹੈ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਤੁਹਾਡੇ ਨਾਲ ਜਿਹੜਾ ਆ ਹਰ ਹਫਤੇ ਜਿਹੜਾ ਆ ਉਹ ਸੰਡੇ ਲਾਈਵ ਹੋਈਏ ਕਰੀਏ ਤੇ ਸੰਡੇ ਲਾਈਵ ਦਾ ਜਿਹੜਾ ਪ੍ਰੋਗਰਾਮ ਆ ਉਹ ਅਸੀਂ ਤੁਹਾਡੇ ਲਈ ਸ਼ੁਰੂ ਕਰ ਦਿੱਤਾ ਆ। ਤੇ ਸੰਡੇ ਲਾਈਵ ਤੇ ਤੁਸੀਂ ਸਾਡੇ ਨਾਲ ਜੁੜ ਚੁੱਕੇ ਹੋ। ਆਪਣੇ ਆਪਣੇ ਕਮੈਂਟ, ਆਪਣੇ ਆਪਣੇ ਜਿਹੜੇ ਸੁਝਾਅ ਨੇ ਉਹ ਤੁਸੀਂ ਸਾਡੇ ਨਾਲ ਜਿਹੜੇ ਆ ਸਾਂਝੇ ਕਰ ਸਕਦੇ ਹੋ। ਤੇ ਇਸ ਟਾਈਮ ਲਗਾਤਾਰ ਤੁਸੀਂ ਸਾਡੇ ਨਾਲ ਸੰਡੇ ਲਾਈਵ ਪ੍ਰੋਗਰਾਮ ਜਿਹੜਾ ਆ ਉਹ ਦੇਖਦੇ ਪਏ ਹੋ। ਚਲਦੇ ਚਲਦੇ ਨਾਲ ਦੀ ਨਾਲ ਕੁਝ ਸੈਟਿੰਗਸ ਵਗੈਰਾ ਨੇ ਉਹ ਵੀ ਆਪਾਂ ਕਰਨੀਆਂ ਨੇ, ਉਹ ਵੀ ਕਰ ਲੈਂਦੇ ਆ। ਤੇ ਲਗਾਤਾਰ ਜਿਹੜਾ ਆ ਤੁਸੀਂ ਸਾਡੇ ਨਾਲ ਬਣੇ ਰਹੋ। ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸਾਡਾ ਸੰਡੇ ਲਾਈਵ ਦਾ, ਸੰਡੇ ਲਾਈਵ ਦੇ ਵਿੱਚ ਜਿਹੜਾ ਦੋਸਤੋ ਅਸੀਂ ਅੱਜ ਤੁਹਾਡੇ ਨਾਲ ਪ੍ਰੋਗਰਾਮ ਕਰਦੇ ਪਏ ਆ, ਇਹਦੇ 'ਚ ਤੁਸੀਂ ਸਾਡੇ ਨਾਲ ਜਿਹੜਾ ਆ ਜੁੜੇ ਪਏ ਹੋ। ਲਗਾਤਾਰ ਸੰਡੇ ਲਾਈਵ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਕਰਨ ਦੀ ਜਿਹੜੀ ਇਹ ਕੋਸ਼ਿਸ਼ ਵਗੈਰਾ ਤੁਹਾਡੇ ਨਾਲ ਜਿਹੜਾ ਆ ਅਸੀਂ ਕਰਦੇ ਰਹਿਣਾ ਆ। ਤੇ ਇਸ ਟਾਈਮ ਜਿਹੜੀ ਗੱਲਬਾਤ ਆ ਉਹ ਤੁਸੀਂ ਮੇਰੇ ਨਾਲ ਜਿਹੜੀ ਔਨ DPC Punjabi ਦੇ ਉੱਤੇ ਜਿਹੜੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਜਿਹੜਾ ਕਿ ਅੱਜ ਦਾ ਤੁਹਾਨੂੰ ਦੱਸ ਦਈਏ ਕਿ ਮੁੱਦਾ ਆ। ਤੇ ਮੁੱਦਾ ਦੋਸਤੋ ਜਿਵੇਂ ਕਿ ਤੁਸੀਂ ਤਸਵੀਰਾਂ ਜਿਹੜੀਆਂ ਦੇਖਦੇ ਪਏ ਹੋ ਮੇਰੇ ਨਾਲ, ਇਹ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਸਾਂਝੀਆਂ ਕੀਤੀਆਂ ਨੇ ਕਿ ਪੂਰੇ ਹਫਤੇ ਦੇ ਜਿਹੜੇ ਮੁੱਦੇ ਆ ਉਹ ਆਪਾਂ ਲੈ ਕੇ ਤੁਹਾਡੇ ਰੂਬਰੂ ਹੋਣਾ ਆ। ਪੂਰੇ ਹਫਤੇ ਦੇ ਜਿਹੜੇ ਮੁੱਦੇ ਆ ਉਹ ਲੈ ਕੇ ਰੂਬਰੂ ਹੋਣਾ ਤੁਹਾਡੇ ਤੇ। ਇਸ ਟਾਈਮ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ ਪਿਆ ਵਾਂ, ਜਿਹਦੇ 'ਚ ਤੁਸੀਂ ਇਹ ਤਸਵੀਰ ਦੇਖਦੇ ਪਏ ਹੋ ਕਿ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਇੱਕ ਲੜਕੀ ਜਿਹੜੀ ਉਹ ਯੋਗਾ ਕਰਦੀ ਪਈ ਏ। ਕਿੰਨਾ ਕੁ ਸਹੀ ਏ, ਕਿੰਨਾ ਕੁ ਗਲਤ ਆ, ਇਸ ਚੀਜ਼ ਦੇ ਉੱਤੇ ਤੁਸੀਂ ਆਪਣੀ ਰਾਏ ਦੇਣੀ ਏ। ਨਾਲ ਦੀ ਨਾਲ ਸਾਡੇ ਨਾਲ ਜਿਹੜਾ ਆ ਜੁੜੇ ਰਹਿਣਾ ਆ ਤਾਂ ਕਿ ਸਾਨੂੰ ਜਿਹੜਾ ਆ ਪਤਾ ਲੱਗ ਸਕੇ ਕਿ ਜਿਹੜੀ ਗੱਲਬਾਤ ਅਸੀਂ ਤੁਹਾਡੇ ਤੋਂ ਜਿਹੜੀ ਸੁਣਨ ਦੀ ਕੋਸ਼ਿਸ਼ ਕਰਦੇ ਪਏ ਆ ਕਿ ਕੀ ਇਹ ਗੱਲਾਂ ਜਿਹੜੀਆਂ ਨੇ ਸਹੀ ਨੇ, ਕੀ ਇਸ ਤਰ੍ਹਾਂ ਹੋਣਾ ਚਾਹੀਦਾ ਆ ਜਾਂ ਨਹੀਂ ਹੋਣਾ ਚਾਹੀਦਾ। ਤੁਸੀਂ ਸਾਡੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਜਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਸਾਡੇ ਨਾਲ ਜੁੜ ਕੇ ਜਿਹੜਾ ਆ ਇਹਨਾਂ ਗੱਲਾਂ ਦਾ ਜਿਹੜਾ ਆ ਜਵਾਬ ਸਾਨੂੰ ਦੇ ਸਕਦੇ ਹੋ, ਸਾਡੇ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਤੇ ਅਸੀਂ ਜਿਹੜੀ ਉਹ ਗੱਲਬਾਤ ਹੈ ਜਿਹੜੀ ਤੁਹਾਡੇ ਦੁਆਰਾ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਜਾਏਗੀ, ਉਸ ਗੱਲ ਦੇ ਉੱਤੇ ਜਿਹੜੀ ਅਸੀਂ ਤੁਹਾਡੇ ਨਾਲ ਜਿਹੜੀ ਗੱਲ ਹੈ ਉਹ ਕਰਦੇ ਰਹਾਂਗੇ।
ਲਗਾਤਾਰ ਜਿਹੜੀ ਇਸ ਚੀਜ਼ ਦੇ ਉੱਤੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਸਵਾਲਾਂ ਦੇ ਜਿਹੜੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ।
Build a successful, profitable business. Read for the same at the Business Success Workshop.
ਤੁਸੀਂ ਜਲਦੀ ਨਾਲ ਸਾਡੇ ਇਸ ਪਲੇਟਫਾਰਮ ਤੇ ਆ ਕੇ ਜੁੜ ਸਕਦੇ ਹੋ ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ।
ਜਿਹੜੀ ਉਹ ਗੱਲਬਾਤ ਹੈ ਜਿਹੜੀ ਤੁਹਾਡੇ ਦੁਆਰਾ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਗਈ, ਉਸ ਗੱਲ ਦੇ ਉੱਤੇ ਜਿਹੜੀ ਅਸੀਂ ਤੁਹਾਡੇ ਨਾਲ ਜਿਹੜੀ ਗੱਲ ਹੈ ਉਹ ਕਰਦੇ ਰਹਾਂਗੇ।
ਸੰਡੇ ਦੀ ਸੰਡੇ ਲਾਈਵ ਹੋਇਆ ਕਰਾਂਗੇ ਤੇ ਲਾਈਵ ਗੱਲਬਾਤ ਕਰਿਆ ਕਰਾਂਗੇ। ਜੇਕਰ ਤੁਸੀਂ ਅੱਜ ਸਾਡੇ ਨਾਲ ਲਾਈਵ ਹੁੰਦੇ ਹੋ, ਲਾਈਵ ਗੱਲਬਾਤ ਕਰਦੇ ਹੋ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਲਗਾਤਾਰ ਜਿਹੜੀ ਇਸ ਚੀਜ਼ ਦੇ ਉੱਤੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਸਵਾਲਾਂ ਦੇ ਜਿਹੜੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ।
ਮੁੱਦਾ ਤੁਹਾਨੂੰ ਪਤਾ ਹੀ ਕਿ ਪੂਰੇ ਹਫਤੇ ਦੇ ਜਿਹੜੇ ਮੁੱਦੇ ਨੇ, ਪਹਿਲਾਂ ਸਭ ਤੋਂ ਆਪਾਂ ਜਿਹੜੀਆਂ ਤਸਵੀਰਾਂ ਤੁਸੀਂ ਮੇਰੇ ਨਾਲ ਇਸ ਟਾਈਮ ਦੇਖਦੇ ਪਏ ਹੋ, ਇਹਦੇ ਤੇ ਗੱਲ ਕਰ ਲੈਂਦੇ ਆ ਵੀ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਹ ਤਸਵੀਰਾਂ ਤੁਸੀਂ ਮੇਰੇ ਨਾਲ ਦੇਖ ਹੀ ਚੁੱਕੇ ਹੋ ਕਿ ਬਹੁਤ ਜ਼ਿਆਦਾ ਜਿਹੜੀਆਂ ਨੇ ਇਹ ਖਤਰਨਾਕ ਲੱਗਦੀਆਂ ਪਈਆਂ ਨੇ।
ਤੁਸੀਂ ਜਲਦੀ ਨਾਲ ਸਾਡੇ ਇਸ ਪਲੇਟਫਾਰਮ ਤੇ ਆ ਕੇ ਜੁੜ ਸਕਦੇ ਹੋ ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਉਸ ਗੱਲ ਦੇ ਉੱਤੇ ਜਿਹੜੀ ਸੰਡੇ ਦੀ ਸੰਡੇ ਲਾਈਵ ਹੋਇਆ ਕਰਾਂਗੇ, ਲਾਈਵ ਗੱਲਬਾਤ ਕਰਿਆ ਕਰਾਂਗੇ। ਜੇਕਰ ਤੁਸੀਂ ਲਗਾਤਾਰ ਜਿਹੜੀ ਇਸ ਚੀਜ਼ ਦੇ ਉੱਤੇ ਗੱਲਬਾਤ ਕਰਦੇ ਹੋ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਸਵਾਲਾਂ ਦੇ ਜਿਹੜੇ ਜਵਾਬ ਦੇਣ ਦੀ ਪੂਰੇ ਹਫਤੇ ਦੇ ਜਿਹੜੇ, ਤੁਸੀਂ ਜਲਦੀ ਨਾਲ ਸਾਡੇ ਇਸ ਪਲੇਟਫਾਰਮ ਤੇ ਆ ਕੇ ਨਾਲ ਇਸ ਟਾਈਮ ਦੇਖਦੇ ਪਏ ਹੋ, ਇਹਦੇ ਨਾਲ ਗੱਲ ਕਰ ਲੈਂਦੇ ਹਾਂ ਵੀ ਸੰਡੇ ਦੀ ਲਾਈਵ ਹੋਇਆ ਜਾ ਰਹੀਆਂ ਇਹ ਤਸਵੀਰਾਂ
ਇੱਕ ਧਾਰਮਿਕ ਪਲੇਸ ਤੇ ਜਾ ਕੇ, ਇੱਕ ਐਸੇ ਆਸਥਾ ਵਾਲੇ ਪਲੇਸ ਤੇ ਜਾ ਕੇ, ਇੱਕ ਬੜੀ ਵਧੀਆ ਸ਼ਾਂਤਮਈ ਜਿਹੜਾ ਵਾਤਾਵਰਨ ਹੈ, ਉੱਥੇ ਜਾ ਕੇ ਅਸੀਂ ਲੋਕਾਂ ਦੀ ਆਸਥਾ ਦੇ ਨਾਲ ਖਿਲਵਾੜ ਕਰ ਸਕਦੇ ਹਾਂ? ਕੀ ਸਾਨੂੰ ਇਹ ਖਿਲਵਾੜ ਕਰਨਾ ਚਾਹੀਦਾ ਹੈ?
ਬਹੁਤ ਜ਼ਿਆਦਾ ਜਿਹੜੀਆਂ ਨੇ ਇਹ ਖਤਰਨਾਕ ਧਾਰਮਿਕ ਪਲੇਸ ਤੇ ਜਾ ਕੇ ਆਸਥਾ ਵਾਲੇ ਇੱਕ ਬੜੀ ਵਧੀਆ ਸ਼ਾਂਤਮਈ ਵਾਤਾਵਰਨ, ਉੱਥੇ ਜਾ ਕੇ
ਇਹ ਕਿੰਨਾ ਕੁ ਜਾਇਜ਼ ਹੈ ਇਹ ਖਿਲਵਾੜ ਜਿਹੜਾ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਇਹ ਖਿਲਵਾੜ ਕਿੰਨਾ ਕੁ ਜਾਇਜ਼ ਹੈ? ਕੀ ਇਹ ਖਿਲਵਾੜ ਸਾਨੂੰ ਕਰਨਾ ਚਾਹੀਦਾ ਆ? ਉਹ ਚਾਹੇ ਸਿੱਖਾਂ ਦਾ ਹੋਵੇ, ਚਾਹੇ ਉਹ ਮਤਲਬ ਸਾਡਾ ਹੋਵੇ, ਕਿਸੇ ਵੀ ਧਾਰਮਿਕ ਸਥਾਨ ਤੇ ਹੋਵੇ, ਚਾਹੇ ਉਹ ਹਿੰਦੂਆਂ ਨਾਲ ਰਿਲੇਟਡ ਹੋਵੇ, ਚਾਹੇ ਉਹ ਸਿੱਖਾਂ ਨਾਲ ਰਿਲੇਟਡ ਹੋਵੇ, ਚਾਹੇ ਬੋਧੀਆਂ ਨਾਲ ਹੋਵੇ, ਚਾਹੇ ਈਸਾਈਆਂ ਨਾਲ ਹੋਵੇ, ਕਿਸੇ ਦੇ ਧਾਰਮਿਕ ਪਲੇਸ ਤੇ ਜਾ ਕੇ ਉਹਨਾਂ ਦੀਆਂ ਆਸਥਾਵਾਂ ਨੂੰ ਠੇਸ ਪਹੁੰਚਾਉਣੀ ਸਾਡੇ ਲਈ ਕੀ ਚੰਗੀ ਗੱਲ ਆ? ਕੀ ਸਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ? ਸਾਨੂੰ ਇੱਦਾਂ ਕਰਨਾ ਚਾਹੀਦਾ ਆ? ਤੁਹਾਡੀ ਰਾਏ ਕੀ ਹੈ ਇਹਦੇ ਉੱਤੇ? ਤੁਸੀਂ ਆਪਣਾ ਕਮੈਂਟ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਆਪਣੀ ਜਿਹੜਾ ਲਾਈਵ ਚੈਟ ਜਿਹੜੀ ਆਪਾਂ ਕਰਨੀ ਹੈ, ਉਹਦੇ ਵਿੱਚ ਤੁਸੀਂ ਆਪਣਾ ਜਿਹੜਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਮੈਂ ਜਿਹੜਾ ਆ ਇਸ ਚੀਜ਼ ਨੂੰ ਸ਼ੇਅਰ ਕਰਨ ਦੀ ਵੀ ਕੋਸ਼ਿਸ਼ ਕਰਦਾ ਵਾਂ, ਤਾਂ ਕਿ ਜਿਹੜਾ ਆ ਆਪਣੇ ਲੋਕਾਂ ਦੇ ਨਾਲ ਜਿਹੜਾ ਹੈ ਇਹ ਚੀਜ਼ ਜਿਹੜੀ ਹੈ ਸ਼ੇਅਰ ਹੋ ਸਕੇ। ਤੇ ਇਹਨੂੰ ਜਿਹੜੀ ਗੱਲਬਾਤ ਜਿਹੜੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਸਾਨੂੰ ਇੱਦਾਂ ਦੇ ਜਿਹੜੇ ਕੰਮ ਆ ਇਹ ਕਰਨੇ ਚਾਹੀਦੇ ਆ, ਕਿ ਇਹ ਜਾਇਜ਼ ਆ ਕਿ ਜਾਂ ਨਜਾਇਜ਼ ਆ? ਇੱਦਾਂ ਦੇ ਕੰਮ ਜਿਹੜੇ ਆ ਉਹ ਕਿੰਨੇ ਕੁ ਜਾਇਜ਼ ਨੇ? ਕਿ ਇਹ ਕੰਮ ਜਿਹੜੇ ਆ ਕਰਨੇ ਚਾਹੀਦੇ ਆ? ਆਪਣੀ ਆਪਣੀ ਰਾਏ ਜਿਹੜੀ ਹੈ ਉਹ ਜ਼ਰੂਰ ਛੱਡੋ, ਤਾਂ ਕਿ ਜਿਹੜਾ ਆ ਸਾਨੂੰ ਵੀ ਪਤਾ ਲੱਗ ਸਕੇ ਕਿ ਜਿਹੜੀਆਂ ਇਹ ਗੱਲਾਂ ਬਾਤਾਂ ਨੇ ਕਿੰਨੀਆਂ ਕੁ ਜਿਹੜੀਆਂ ਨੇ ਸਹੀ ਨੇ ਜਾਂ ਕਿੰਨੀਆਂ ਕੁ ਜਿਹੜੀਆਂ ਚੰਗੀਆਂ ਨੇ। ਕੀ ਇਹਨਾਂ ਗੱਲਾਂ ਬਾਤਾਂ ਦਾ ਕੋਈ ਮਤਲਬ ਬਣਦਾ? ਕੀ ਇਹਨਾਂ ਗੱਲਾਂ ਬਾਤਾਂ ਨੂੰ ਜਿਹੜਾ ਆ ਲੋਕਾਂ ਦੇ ਵਿੱਚ ਕੀ ਅਸੀਂ ਮਤਲਬ ਇਹ ਚੀਜ਼ ਨੂੰ ਜਿਹੜਾ ਆ ਉਹ ਕਰ ਸਕਦੇ ਆ? ਤੇ ਇਹ ਚੀਜ਼ ਨੂੰ ਜਲਦੀ ਦੇ ਨਾਲ ਸ਼ੇਅਰ ਜ਼ਰੂਰ ਕਰੋ। ਲਾਈਵ ਚੱਲਦੇ ਪਏ ਆ, ਲਾਈਵ ਗੱਲਬਾਤ ਕਰਨੀ ਹੈ ਤੇ ਲਾਈਵ ਗੱਲਬਾਤ ਕਰਨ ਦੇ ਲਈ ਜਿਹੜਾ ਆ ਤੁਸੀਂ ਸਾਡੇ ਨਾਲ ਜ਼ਰੂਰ ਜੁੜੋ, ਤਾਂ ਕਿ ਜਿਹੜੀ ਹੈ ਗੱਲਬਾਤ ਹੋ ਸਕੇ ਤੇ ਅਸੀਂ ਜਿਹੜੀ ਹੈ ਉਹ ਤੁਹਾਡੇ ਨਾਲ ਗੱਲਬਾਤ ਜਿਹੜੀ ਹੈ ਕਰ ਲਈਏ।
ਦੋਸਤੋ, ਬਹੁਤ ਸਾਰੇ ਇਦਾਂ ਦੇ ਜਿਹੜੇ ਮੁੱਦੇ ਆ, ਪਿਛਲੇ ਕਈ ਸਾਲਾਂ ਤੋਂ ਧਾਰਮਿਕ ਮੁੱਦੇ ਜਿਹੜੇ ਆ ਉਹ ਭਖਦੇ ਨਜ਼ਰ ਆ ਰਹੇ ਨੇ। ਬਹੁਤ ਸਾਰੇ ਜਿਹੜੇ ਲੋਕ ਇਹੋ ਜਿਹੇ ਖਿਲਵਾੜ ਕਰਕੇ ਜਿਹੜਾ ਆ ਆਮ ਜਨਤਾ ਦੀਆਂ ਜਿਹੜੀਆਂ ਆਸਥਾਵਾਂ ਨੇ ਉਹਨਾਂ ਨੂੰ ਜਿਹੜਾ ਆ ਬ੍ਰੇਕ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਕੀ ਇਹ ਇਸ ਤਰ੍ਹਾਂ ਹੋਣਾ ਚਾਹੀਦਾ? ਕੀ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਸਹੀ ਨੇ? ਇਹਨਾਂ ਨੂੰ ਚੀਜ਼ਾਂ ਨੂੰ ਇਹ ਕੰਮ ਕਰਨੇ ਜਿਹੜੇ ਆ ਕਿੰਨੇ ਕੁ ਜਿਹੜੇ ਆ ਜਾਇਜ਼ ਨੇ, ਕਰਨੇ ਚਾਹੀਦੇ ਨੇ ਜਾਂ ਨਹੀਂ ਕਰਨੇ ਚਾਹੀਦੇ ਨੇ? ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਜਿਹੜਾ ਆ ਤੁਹਾਡੇ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਪਏ ਹਾਂ। ਦੋਸਤੋ, ਲਗਾਤਾਰ ਜਿਹੜੇ ਪਿਛਲੇ ਟਾਈਮ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਦੀ ਇਹੀ ਕੋਸ਼ਿਸ਼ ਜਿਹੜੀ ਹੈ ਕਰਦੇ ਪਏ ਹਾਂ। ਫਿਲਹਾਲ ਤੁਹਾਡਾ ਕੋਈ ਵੀ ਕਮੈਂਟ ਜਿਹੜਾ ਆ ਸਾਨੂੰ ਨਹੀਂ ਆ ਰਿਹਾ ਜਾਂ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਨਹੀਂ ਆਉਣ ਡਈ। ਪਹਿਲਾਂ ਤਾਂ ਮੈਂ ਮੁੱਦਿਆਂ ਦੀ ਗੱਲ ਕਰ ਲਵਾਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਇਹ ਮੁੱਦੇ ਜਿਹੜੇ ਆ ਆਮ ਦੇਖ ਚੁੱਕੇ ਹੋ ਕਿ ਇਹ ਮੁੱਦੇ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਆ ਭਖੇ ਹੋਏ ਆ, ਬਹੁਤ ਜ਼ਿਆਦਾ ਭਖੇ ਹੋਏ ਆ। ਜਿਵੇਂ ਕਿ ਪਿਛਲੇ ਹਫਤੇ ਦਾ ਹੀ ਇਹ ਜਿਹੜਾ ਮੁੱਦਾ ਆ ਇਹ ਭਖਿਆ ਹੋਇਆ ਆ ਕਿ ਇੱਕ ਕੁੜੀ ਜਿਹੜੀ ਏ ਉਹ ਯੋਗਾ ਡੇ ਵਾਲੇ ਦਿਨ ਜਿਹੜਾ ਆ ਜਿਹੜਾ ਇੰਟਰਨੈਸ਼ਨਲ ਯੋਗਾ ਡੇ ਹੋਇਆ ਉਹਦੇ ਤੇ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਲੱਗ ਜਾਂਦੀ ਏ। ਉਹਦੀ ਕੀ ਮਨੋਵਿਅਥਾ ਸੀ, ਉਹਦਾ ਕੀ ਵਿਚਾਰ ਸੀ ਉੱਥੇ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਨ ਦਾ, ਉਹ ਕੀ ਸੀ? ਸਾਨੂੰ ਉਹ ਚੀਜ਼ ਦੇ ਉੱਤੇ ਬਿਲਕੁਲ ਸਮਝ ਨਹੀਂ ਆ ਰਹੀ ਵੀ ਇਹ ਕਰਨਾ ਕਿੰਨਾ ਕੁ ਜਾਇਜ਼ ਆ ਜਾਂ ਕਿੰਨਾ ਕੁ ਚੰਗਾ, ਕੀ ਇਹ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਇਹ ਚੀਜ਼ਾਂ ਕਿੰਨੀਆਂ ਕੁ ਜਿਹੜੀਆਂ ਚੰਗੀਆਂ ਨੇ। ਦੂਸਰਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬੜਾ ਭਖਿਆ ਹੋਇਆ, ਜਿਹੜਾ ਸਾਡੇ NRI ਬਾਹਰਲੇ ਮੁਲਕ ਤੋਂ ਨਿਹੰਗ ਸਿੰਘ ਜੀ ਨੇ, ਗੁਰਦੀਪ ਜੀ ਕਰਕੇ ਸ਼ਾਇਦ ਮੇਰੇ ਖਿਆਲ ਨਾਲ, ਉਹਨਾਂ ਵੱਲੋਂ ਵੀ ਇੱਕ ਬੜਾ ਮੁੱਦਾ ਜਿਹੜਾ ਕਿ ਈਸਾਈ ਧਰਮ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਆ। ਈਸਾਈ ਧਰਮ ਨੂੰ ਕਿਹਾ ਜਾ ਰਿਹਾ ਕਿ ਅੰਕੁਰ ਨਰੂਲਾ ਤੇ ਖਾਸ ਕਰਕੇ ਕਿ ਮੁਰਦੇ ਨੂੰ ਜੀਂਦਾ ਕਰ ਦਿਓ, ਜੇ ਕਰ ਦਿਓ, ਉਹ ਕਰ ਦਿਓ। ਕਾਫੀ ਜ਼ਿਆਦਾ ਉਹਨਾਂ ਵੱਲੋਂ ਵੀ ਜਿਹੜੀ ਇਹ ਗੱਲਬਾਤ ਹੋ ਰਹੀ ਹੈ। ਉਹਦੇ ਤੇ ਵੀ ਜਿਹੜਾ ਆ ਆਪਾਂ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਦੇ ਆ ਵੀ ਕੀ ਉਹ ਵੀ ਗੱਲ ਸਹੀ ਹੈ, ਕਿ ਸਾਨੂੰ ਕਿਸੇ ਦੇ ਕੰਮ ਦੇ ਵਿੱਚ ਜਾਂ ਕਿਸੇ ਦੀ ਆਸਥਾ ਦੇ ਵਿੱਚ ਜਾਂ ਕਿਸੇ ਦੇ ਵਰਕ ਦੇ ਵਿੱਚ ਜਾਂ ਕਿਸੇ ਦੇ ਕੰਮ ਦੇ ਵਿੱਚ ਜਿਹੜਾ ਆ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ? ਜੇ ਕਰਨੀਆਂ ਚਾਹੀਦੀਆਂ ਨੇ ਉਹ ਤੇ ਉਹ ਕਿੰਨੀਆਂ ਕੁ ਜਾਇਜ਼ ਨੇ ਜਾਂ ਕਿੰਨੀਆਂ ਕੁ ਨਜਾਇਜ਼ ਨੇ? ਇਹ ਗੱਲਾਂ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ? ਇਹ ਸਾਰੀਆਂ ਗੱਲਾਂ ਦੇ ਉੱਤੇ ਜਿਹੜੀ ਚਰਚਾ ਅੱਜ ਦੀ, ਜਿਹੜੀ ਅੱਜ ਦਾ ਮੁੱਦਾ ਜਿਹੜਾ ਆ। ਇੱਕ ਦੋਸਤੋ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਬਾਕਰਪੁਰ ਵਾਲੀ ਗੱਲ ਵੀ ਸੁਣੀ ਹੋਏਗੀ। ਬਾਕਰਪੁਰ ਦੀ ਵੀ ਜਿਹੜੀ ਹੈ ਤੁਸੀਂ ਬੜੀ ਜ਼ਿਆਦਾ ਮੇਰੇ ਖਿਆਲ ਨਾਲ ਸੁਣੀ ਹੋਏਗੀ। ਬਾਕਰਪੁਰ ਤੋਂ ਵੀ ਜਿਹੜੇ ਗੱਲਾਂ ਬਾਤਾਂ ਉਹ ਸਾਹਮਣੇ ਆ ਰਹੀਆਂ ਨੇ। ਬਾਕਰਪੁਰ ਦੇ ਵਿੱਚ ਵੀ ਜਿਹੜਾ ਆ ਉਹ ਜਿਹੜੀ ਇਹ ਬਹੁਤ ਜ਼ਿਆਦਾ ਜਿਹੜੀ ਇੱਕ ਚਰਚਾ ਹੋ ਰਹੀ ਹੈ, ਬਾਕਰਪੁਰ ਦੇ ਵਿੱਚ ਵੀ ਜਿਹੜੀ ਇੱਕ ਚਰਚਾ ਜਿਹੜੀ ਇਹ ਬਾਰ-ਬਾਰ ਕੀਤੀ ਜਾ ਰਹੀ ਹੈ ਵੀ ਕੀ ਉੱਥੇ ਵੀ ਇਹ ਚੀਜ਼ ਹੋਣੀ ਚਾਹੀਦੀ ਹੈ। ਇੱਕ ਪੀਰਾਂ ਫਕੀਰਾਂ ਦੀ ਦਰਗਾਹ ਦੇ ਉੱਤੇ ਬੈਠ ਕੇ ਕੀ ਸਾਨੂੰ ਲੋਕਾਂ ਦੇ ਵਿੱਚ ਢੋਂਗ ਰਚਾਉਣਾ ਚਾਹੀਦਾ? ਕੀ ਬਾਕਰਪੁਰ ਵਾਲਾ ਜਿਹੜੇ ਵੀਜ਼ੇ ਲਗਾ ਰਿਹਾ ਆ ਉਹ ਸਹੀ ਲਗਾ ਰਿਹਾ ਆ? ਜਿਹੜੀ ਗੱਲਬਾਤ ਲੋਕਾਂ ਨੇ ਉਹਦੇ ਵਿੱਚ ਰੱਖੀ ਏ, ਕੀ ਉਹ ਸਹੀ ਰੱਖੀ ਏ? ਜਿਹੜੀ ਉਹ ਗੱਲਬਾਤ ਆ ਉਹ ਕਿੰਨੀ ਕੁ ਸਹੀ ਹੈ ਜਾਂ ਕਿੰਨੀ ਕੁ ਗਲਤ ਆ, ਉਹ ਵੀ ਜਿਹੜੀ ਗੱਲਬਾਤ ਆ ਤੁਸੀਂ ਸਾਡੇ ਨਾਲ ਸਾਂਝੀ ਜ਼ਰੂਰ ਕਰੋ ਤਾਂ ਕਿ ਸਾਨੂੰ ਜਿਹੜਾ ਆ ਉਹ ਵੀ ਜਿਹੜਾ ਆ ਪਤਾ ਲੱਗ ਸਕੇ ਕਿ ਉਹ ਚੀਜ਼ ਹੈ ਜਿਹੜੀ ਉਹ ਕਿੰਨੀ ਕੁ ਮਤਲਬ ਜਾਇਜ਼ ਆ ਜਾਂ ਨਜਾਇਜ਼ ਆ, ਕੀ ਇਹ ਹੋਣੀ ਚਾਹੀਦੀ ਹੈ, ਕੀ ਇਹ ਨਹੀਂ ਹੋਣੀ ਚਾਹੀਦੀ ਹੈ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਪਿਛਲੇ ਹਫਤੇ ਦੇ ਵਿੱਚ ਵਿੱਚ ਜਿਹੜੀਆਂ ਬਹੁਤ ਜ਼ਿਆਦਾ ਮੁੱਦੇ ਜਿਹੜੇ ਆ ਭਖੇ ਹੋਏ ਆ, ਉਹਨਾਂ ਮੁੱਦਿਆਂ ਨੂੰ ਲੈ ਕੇ ਹੀ ਅਸੀਂ ਜਿਹੜਾ ਆ ਲਾਈਵ ਹੋਣ ਦੀ ਜਿਹੜੀ ਕੋਸ਼ਿਸ਼ ਤੁਹਾਡੇ ਨਾਲ ਜਿਹੜੀ ਇਹ ਕਰਦੇ ਪਏ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੇ DPC Punjabi ਦੇ ਉੱਤੇ ਹੀ ਜਿਹੜਾ ਆ ਤੁਸੀਂ ਸਾਡੇ ਨਾਲ ਇਸ ਟਾਈਮ ਲਾਈਵ ਤਸਵੀਰਾਂ ਜਿਹੜੀਆਂ ਨੇ ਵੇਖਦੇ ਪਏ ਹੋ ਕਿ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ, ਇਹ ਕਿੰਨੀਆਂ ਕੁ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਅੱਜ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਆ, ਇਹ ਸਹੀ ਨੇ ਜਾਂ ਗਲਤ ਨੇ। ਇਹਨਾਂ ਗੱਲਾਂ ਦੇ ਉੱਤੇ ਜਿਹੜਾ ਆ ਅੱਜ ਦਾ ਅਸੀਂ ਲਾਈਵ ਜਿਹੜਾ ਆ ਉਹ ਸਟਾਰਟ ਰੱਖਿਆ ਹੋਇਆ ਆ। ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਆ, ਚੈਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਫਿਲਹਾਲ ਜਿਹੜਾ ਆ ਸਾਡੇ ਨਾਲ ਕਿਸੇ ਵੀ ਸੱਜਣ ਨੇ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਸੁਝਾਅ ਨਹੀਂ ਹੈ। ਸੰਡੇ ਚੈਟ ਜਿਹੜੀ ਇਹ ਕਰਨ ਦੀ ਕੋਸ਼ਿਸ਼, ਪਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਕੋਈ ਵੀ ਭੈਣ ਭਰਾ ਜਿਹੜਾ ਆ ਸਾਡੇ ਨਾਲ ਜੁੜਦਾ ਨਹੀਂ ਨਜ਼ਰ ਆ ਰਿਹਾ, ਜਦ ਕਿ ਜੁੜਨਾ ਚਾਹੀਦਾ ਮੇਰੇ ਖਿਆਲ ਨਾਲ। ਤੇ ਜਲਦੀ ਦੇ ਨਾਲ ਜੁੜ ਜਾਓ ਤਾਂ ਕਿ ਅਸੀਂ ਜਿਹੜੀ ਹੈ ਉਹ ਗੱਲਬਾਤ ਜਾਰੀ ਰੱਖ ਸਕੀਏ। ਦੋਸਤੋ, ਜਲਦੀ ਆ ਜਾਓ, ਤੁਸੀਂ ਦੇਖਦੇ ਪਏ ਹੋ ਤੇ ਪਲੀਜ਼ ਜੇਕਰ ਸ਼ੇਅਰ ਕਰ ਸਕਦੇ ਹੋ ਤੇ ਇਹਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਜਿਹੜਾ ਆ ਇਹ ਵੀਡੀਓ ਸ਼ੇਅਰ ਹੋ ਸਕੇ। ਤੇ ਮੈਂ ਜੇ ਮੇਰੀ ਆਵਾਜ਼ ਤੁਸੀਂ ਸੁਣਦੇ ਪਏ ਹੋ ਤੇ ਆਪਣਾ ਫੋਨ ਫੜ ਲਵੋ ਤੇ ਫੋਨ ਦੇ ਉੱਤੋਂ ਜਾ ਕੇ ਚੁੱਪ ਕਰਕੇ ਜਿਹੜਾ ਆ ਲਾਈਵ ਨੂੰ ਸ਼ੇਅਰ ਕਰ ਦਿਓ। ਤੁਹਾਡੇ ਫੋਨ ਦੇ ਉੱਤੇ ਮੈਸੇਜ ਆ ਗਿਆ ਹੋਣਾ ਲਾਈਵ ਦਾ, ਲਾਈਵ ਨੂੰ WhatsApp ਦੇ ਉੱਤੇ ਵੀ ਜਿਹੜਾ ਆ ਸ਼ੇਅਰ ਕਰ ਦਿਓ। ਆਪਣੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਆ ਲਾਈਵ ਜਿਹੜੀ ਗੱਲਬਾਤ ਆਪਾਂ ਕਰਦੇ ਪਏ ਆ ਉਹਨੂੰ ਸ਼ੇਅਰ ਜ਼ਰੂਰ ਕਰੋ। ਤੇ ਮੇਰੇ ਖਿਆਲ ਨਾਲ ਜਿਹੜਾ ਫਿਲਹਾਲ ਆ ਉਹ ਬਹੁਤ ਘੱਟ ਸਾਡੇ ਨਾਲ ਜਿਹੜਾ ਆ ਲਾਈਵ ਦੇ ਵਿੱਚ ਜਿਹੜਾ ਲੋਕ ਜੁੜੇ ਹੋਏ ਆ। ਆਪਾਂ ਚਲੋ ਕੁਝ ਓਨਾ ਚਿਰ ਜਿਹੜਾ ਆ ਕੁਝ ਸੰਗੀਤ ਵਗੈਰਾ ਸੁਣ ਲੈਂਦੇ ਆ ਤੇ ਇੱਕ ਤੁਹਾਨੂੰ ਧਾਰਮਿਕ ਸੰਗੀਤ ਜੇ ਸੁਣਾ ਦਈਏ ਤੇ ਕੋਈ ਇਤਰਾਜ਼ ਨਹੀਂ। ਤੇ ਜੇਕਰ ਤੁਸੀਂ ਸਾਡੇ ਨਾਲ ਕੋਈ ਮਿਊਜ਼ਿਕ ਵੀਡੀਓ ਜਾਂ ਕੋਈ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ ਤੇ ਜ਼ਰੂਰ ਦੱਸਿਓ। ਪੂਰੇ ਹਫਤੇ ਦੇ ਵਿਗੜੇ ਹੋਏ ਧਾਰਮਿਕ ਮੁੱਦਿਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਏ ਉਹ ਅਸੀਂ ਤੁਹਾਡੇ ਨਾਲ ਕਰਦੇ ਪਏ ਹਾਂ। ਤੁਸੀਂ ਸਾਡੇ ਨਾਲ ਜਿਹੜਾ ਲਗਾਤਾਰ ਜੁੜੇ ਹੋਏ ਹੋ, ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਪਏ ਹਾਂ। ਫਿਲਹਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਉਹ ਸਾਡੇ ਨਾਲ ਜਿਹੜੀ ਇਹ ਗੱਲਬਾਤ ਨਹੀਂ ਆ ਰਹੀ, ਸਾਹਮਣੇ ਨਹੀਂ ਗੱਲਬਾਤ ਕੀਤੀ ਜਾ ਰਹੀ। ਜੇਕਰ ਤੁਸੀਂ ਸਾਨੂੰ ਵਾਚ ਕਰਦੇ ਪਏ ਹੋ, ਦੇਖਦੇ ਪਏ ਹੋ ਤਾਂ ਪਲੀਜ਼ ਜੁੜੋ ਜ਼ਰੂਰ ਤਾਂ ਕਿ ਇਸ ਮੁੱਦੇ ਤੇ ਗੱਲਬਾਤ ਕੀਤੀ ਜਾ ਸਕੇ। ਜਿਹੜਾ ਅੱਜ ਦਾ ਮੁੱਦਾ ਆ ਇਹਦੇ ਤੇ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਸਕੇ। ਮੁੱਦਾ ਜਿਹੜਾ ਆ ਉਹ ਤੁਹਾਡੇ ਨਾਲ ਜਿਹੜਾ ਅਸੀਂ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਪਏ ਆ ਕਿ ਕੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਧਾਰਮਿਕ ਪਲੇਸ ਤੇ ਜਾ ਕੇ ਜਿਹੜੀ ਇਹ ਲੋਕਾਂ ਦੀ ਆਸਥਾ ਜਿਹੜੀ ਉਹ ਭੰਗ ਕਰਨੀ ਚਾਹੀਦੀ ਹੈ, ਕਿੰਨੀ ਕੁ ਜਾਇਜ਼ ਆ ਇਹ ਚੀਜ਼ ਜਾਂ ਕਿੰਨੀ ਕੁ ਸਹੀ ਹੈ ਇਹ ਚੀਜ਼, ਕੀ ਇਹ ਚੀਜ਼ ਹੋਣੀ ਚਾਹੀਦੀ ਹੈ। ਇਹਦੇ ਤੇ ਸਾਡੇ ਨਾਲ ਜਿਹੜੀ ਗੱਲਬਾਤ ਕਰਨ ਲਈ ਤੁਸੀਂ ਲਾਈਵ ਆ ਸਕਦੇ ਹੋ। ਲਾਈਵ ਗੱਲਬਾਤ ਜਿਹੜੀ ਕਰਨ ਦੀ ਤੁਹਾਡੇ ਨਾਲ ਅਸੀਂ ਜਿਹੜੀ ਇਹ ਕੋਸ਼ਿਸ਼ ਕਰਦੇ ਪਏ ਹਾਂ। ਤੇ ਦੋਸਤੋ, ਅਗਰ ਤੁਸੀਂ ਸਾਡੇ ਨਾਲ ਲਾਈਵ ਜੁੜ ਕੇ ਗੱਲਬਾਤ ਕਰਨੀ ਚਾਹੁੰਦੇ ਹੋ ਇਸ ਮੁੱਦੇ ਦੇ ਉੱਤੇ ਤੇ ਜ਼ਰੂਰ ਜੁੜੋ। ਹਰ ਐਤਵਾਰ ਕੋਈ ਨਾ ਕੋਈ ਮੁੱਦਾ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਕੁਐਸਚਨ ਆਨਸਰ, ਕੁਝ ਗੱਲਾਂ ਜਿਹੜੀਆਂ ਨੇ ਉਹ ਕੁਐਸਚਨ ਆਨਸਰ ਵੀ ਲੈ ਕੇ ਆਵਾਂਗੇ, ਜਿਹਦੇ 'ਚ ਤੁਹਾਡੇ ਕੁਝ ਜਿਹੜੇ ਦਿਲ ਦੇ ਵਿੱਚ ਸਵਾਲ ਜਵਾਬ ਨੇ ਉਹ ਵੀ ਲੈ ਕੇ ਆਇਆ ਕਰਾਂਗੇ। ਬਸ ਇਹ ਆ ਵੀ ਤੁਸੀਂ ਸਾਡੇ ਨਾਲ ਲਾਈਵ ਜ਼ਰੂਰ ਹੋਇਆ ਕਰੋ। ਸੰਡੇ ਦੀ ਸੰਡੇ ਅਸੀਂ ਜਿਹੜਾ ਆ 5 ਵਜੇ ਲਾਈਵ ਹੋ ਕੇ ਤੇ ਤੁਹਾਡੇ ਨਾਲ ਜੁੜਦੇ ਆ, ਲਾਈਵ ਗੱਲਬਾਤ ਜਿਹੜੀ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਦੇ ਆ। ਤੇ ਜੁੜੇ ਰਹੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਲਾਈਵ। ਮੁੱਦਾ ਜਿਹੜਾ ਆ ਉਹ ਤੁਸੀਂ ਸਾਡੇ ਨਾਲ ਇਸ ਟਾਈਮ ਦੇਖਦੇ ਪਏ ਹੋ, ਜਿਹੜਾ ਤੁਹਾਡੇ ਨਾਲ ਮੁੱਦਾ ਜਿਹੜਾ ਸ਼ੇਅਰ ਕੀਤਾ ਜਾ ਰਿਹਾ, ਸਾਂਝਾ ਕੀਤਾ ਜਾ ਰਿਹਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਆ ਉਹ ਜਿਹੜੀ ਗੱਲਬਾਤ ਚੱਲਦੀ ਪਈ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਦਰਬਾਰ ਸਾਹਿਬ ਦੇ ਵਿੱਚ ਇਸ ਤਰ੍ਹਾਂ ਦਾ ਘਿਨਾਉਣਾ ਕੰਮ ਕਰਨਾ ਜਾਇਜ਼ ਆ। ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਇਹ ਹਿੰਦੂ ਕੁੜੀ ਹੈ ਜਾਂ ਇਸ ਨਾਲ ਮੇਰੇ ਖਿਆਲ ਨਾਲ ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ ਬਣਦਾ। ਕੋਈ ਹਿੰਦੂ ਹੋਵੇ ਜਾਂ ਕਿਸੇ ਵੀ ਧਰਮ ਤੋਂ ਹੋਵੇ, ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾ ਕੇ ਇਸ ਤਰ੍ਹਾਂ ਦਾ ਘਿਲਾਉਣਾ ਕੰਮ ਜਿਹੜਾ ਕਰਨਾ, ਉਹ ਮੇਰੇ ਖਿਆਲ ਨਾਲ ਪਚੀਦਾ ਆ, ਚੰਗਾ ਨਹੀਂ ਹੈ ਤੇ ਨਾ ਹੀ ਸ਼ਾਇਦ ਇਦਾਂ ਦਾ ਜਿਹੜਾ ਕੰਮ ਆ ਉਹ ਕਰਨਾ ਚਾਹੀਦਾ ਆ। ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਰਾਏ ਕੀ ਇਸ ਦੇ ਉੱਤੇ? ਤੁਸੀਂ ਸਾਡੇ ਨਾਲ ਜਿਹੜੀ ਗੱਲਬਾਤ ਆ ਇਹ ਸਾਂਝੀ ਕਰ ਸਕਦੇ ਹੋ ਕਿ ਇਹ ਚੀਜ਼ ਕਿੰਨੀ ਕੁ ਜਿਹੜੀ ਏ ਉਹ ਜਾਇਜ਼ ਆ, ਇਹ ਚੀਜ਼ ਨੂੰ ਅਸੀਂ ਕਿੰਨਾ ਕੁ ਜਿਹੜਾ ਆ ਉਹ ਕਰ ਸਕਦੇ ਆ ਤੇ ਸਾਨੂੰ ਇਹ ਚੀਜ਼ ਕਰਨੀ ਚਾਹੀਦੀ ਏ ਜਾਂ ਨਹੀਂ ਕਰਨੀ ਚਾਹੀਦੀ ਏ। ਇਹ ਚੀਜ਼ ਦੇ ਉੱਤੇ ਤੁਸੀਂ ਸਾਡੇ ਨਾਲ ਜਿਹੜਾ ਆ ਜ਼ਰੂਰ ਜਿਹੜਾ ਆ ਗੱਲਬਾਤ ਕਰੋ ਤਾਂ ਕਿ ਅਸੀਂ ਜਿਹੜੀ ਏ ਉਹ ਆਪਣੀ ਲਾਈਵ ਚੈਟ ਨੂੰ ਜਿਹੜਾ ਹੈ ਕਰ ਸਕੀਏ। ਅਜੇ ਤੱਕ ਵੀ ਜਿਹੜਾ ਹੈ ਕੋਈ ਵੀ ਸਾਡੇ ਨਾਲ ਜਿਹੜਾ ਵੀਰ ਭਰਾ ਆ ਉਹ ਲਾਈਵ ਦੇ ਵਿੱਚ ਨਹੀਂ ਜੁੜਿਆ। ਲਾਈਵ ਕਰਨ ਦੀ ਜਿਹੜੀ ਕੋਸ਼ਿਸ਼ ਦੇ ਵਿੱਚ ਅਸੀਂ ਅੱਜ ਆਏ ਹੋਏ ਸੀ। ਮੁੱਦਾ ਸੀ ਜਿਹੜਾ ਆਲ ਪੰਜਾਬ ਦਾ, ਪੰਜਾਬ ਦੇ ਮੁੱਦੇ ਨੂੰ ਲੈ ਕੇ ਜਿਹੜਾ ਆ ਅਸੀਂ ਜਿਹੜਾ ਧਾਰਮਿਕ ਮੁੱਦਾ ਵੱਡਾ ਜਿਹੜਾ ਉੱਠਿਆ ਹੋਇਆ ਆ ਉਹਦੇ ਤੇ ਗੱਲਬਾਤ ਕਰਨ ਦੀ ਜਿਹੜੀ ਅੱਜ ਕੋਸ਼ਿਸ਼ ਜਿਹੜੀ ਉਹ ਕਰਦੇ ਪਏ ਆ। ਇਹ ਕਿੰਨਾ ਕੁ ਜਾਇਜ਼ ਆ ਜਾਂ ਕਿੰਨਾ ਕੁ ਨਜਾਇਜ਼ ਆ, ਕੀ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਸੰਡੇ ਲਾਈਵ ਸੈਸ਼ਨ ਦੇ ਵਿੱਚ ਹਰ ਐਤਵਾਰ ਪੰਜਾਬ ਦੇ ਮੁੱਦਿਆਂ ਤੇ ਲਾਈਵ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਸਾਡੇ ਵੱਲੋਂ ਜਾਰੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਉੱਤੇ ਸਾਡੇ ਨਾਲ ਗੱਲਬਾਤ ਜ਼ਰੂਰ ਕਰ ਸਕਦੇ ਹੋ ਤੁਸੀਂ ਕਿ ਇਹ ਚੀਜ਼ ਹੋਣੀ ਚਾਹੀਦੀ ਹੈ। ਦੋਸਤੋ, ਕਿੰਨਾ ਕੁ ਜਿਹੜਾ ਆ ਇਹ ਜਾਇਜ਼, ਕਿੰਨਾ ਕੀ ਇਹ ਹੋਣਾ ਚਾਹੀਦਾ ਆ, ਉਹ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਆਪਣੇ ਆ ਜਾਓ ਇਸ ਟਾਈਮ ਲਾਈਵ ਕਰਦੀ। ਤੁਸੀਂ ਵੀ ਜੁੜੇ ਹੋਏ ਹੋ ਸਾਡੇ ਨਾਲ, ਕੀ ਇਸ ਤਰ੍ਹਾਂ ਹੋਣਾ ਚਾਹੀਦਾ ਆ ਜਾਂ ਨਹੀਂ ਹੋਣਾ ਚਾਹੀਦਾ ਆ, ਇਹ ਕਿੰਨਾ ਕੁ ਜਾਇਜ਼ ਆ ਜਾਂ ਕਿੰਨਾ ਕੁ ਸਹੀ ਹੈ, ਇਸ ਚੀਜ਼ ਦੇ ਉੱਤੇ ਜਿਹੜਾ ਆ ਉਹ ਗੱਲਬਾਤ ਕਰਨ ਦੀ ਜਿਹੜੀ ਹੈ ਅਸੀਂ ਤੁਹਾਡੇ ਨਾਲ ਕੋਸ਼ਿਸ਼ ਕਰਦੇ ਬਣੇ ਰਹੋ ਤਾਂ ਕਿ ਜਿਹੜੀ ਗੱਲਬਾਤ ਆ ਉਹ ਲਗਾਤਾਰ ਜਿਹੜੀ ਹੈ ਚੱਲਦੀ ਰਹੇ। ਤੇ ਦੋਸਤੋ, ਜਾਇਜ਼ ਨੇ।
ਕਿੰਨੀਆਂ ਨਜਾਇਜ਼ ਨੇ, ਕੀ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ ਜਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਸਾਰੀਆਂ ਗੱਲਾਂ ਦਾ ਜਿਹੜਾ ਆ ਉਹ ਇੱਕ ਹੀ ਜਵਾਬ ਹੈ ਕਿ ਮੇਰੇ ਖਿਆਲ ਨਾਲ ਜੋ ਆਪਾਂ ਦੀ ਸੋਚ ਆ ਜਾਂ ਅਸੀਂ ਬਾਹਰ ਅੰਦਰ ਘੁੰਮਦੇ ਆ, ਫਿਰਦੇ ਆ, ਦੇਖਦੇ ਆ, ਉਹਦੇ ਹਿਸਾਬ ਨਾਲ ਜਿਹੜੀ ਗੱਲਬਾਤ ਆ ਉਹ ਸਾਨੂੰ ਲੱਗਦਾ ਆ ਵੀ ਕਦੇ ਵੀ ਕਿਸੇ ਦੀ ਆਸਥਾ ਨੂੰ ਜਿਹੜਾ ਆ ਉਹ ਤੁਸੀਂ ਨਹੀਂ ਕਰ ਸਕਦੇ। ਕਿਸੇ ਦੀ ਆਸਥਾ ਨੂੰ ਤੁਸੀਂ ਕਦੇ ਵੀ ਜਿਹੜਾ ਆ ਉਹ ਤੋੜ ਨਹੀਂ ਸਕਦੇ। ਕਦੇ ਵੀ ਕਿਸੇ ਦੀ ਆਸਥਾ ਦੇ ਉੱਤੇ ਜਾ ਕੇ ਜਿਹੜਾ ਆ ਤੁਸੀਂ ਉਹ ਗੱਲਬਾਤ ਜਿਹੜੀ ਏ ਨਹੀਂ ਕਰ ਸਕਦੇ। ਤੇ ਮੇਰੇ ਖਿਆਲ ਨਾਲ ਜਿਹੜਾ ਆ ਇੱਦਾਂ ਦਾ ਕਦੇ ਵੀ ਜਿਹੜਾ ਕੰਮ ਆ ਉਹ ਨਹੀਂ ਹੋਣਾ ਚਾਹੀਦਾ। ਕਦੇ ਵੀ ਜਿਹੜਾ ਆ ਉਹ ਸਾਨੂੰ ਜਿਹੜਾ ਆ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ 'ਚ ਸਾਡੇ ਲੋਕਾਂ ਦੇ ਨਾਲ ਜਿਹੜਾ ਆ ਇਸ ਤਰ੍ਹਾਂ ਦਾ ਕਿਸੇ ਵੀ ਧਾਰਮਿਕ ਗੱਲ ਦੇ ਉੱਤੇ ਉਹ ਇਸ ਨਹੀਂ ਪਹੁੰਚਾਉਣੀ ਚਾਹੀਦੀ। ਬਹੁਤ ਸਾਰੀਆਂ ਗੱਲਾਂ ਇਹਨਾਂ ਮੁੱਦਿਆਂ ਦੇ ਉੱਤੇ ਕਰਨ ਵਾਲੀਆਂ ਨੇ, ਇਸੇ ਲਈ ਲਾਈਵ ਹੋਏ ਆ। ਪਰ ਫਿਲਹਾਲ ਸਾਡੇ ਨਾਲ ਲਾਈਵ ਗੱਲਬਾਤ ਕਰਨ ਦੇ ਲਈ ਕੋਈ ਵੀ ਜਿਹੜਾ ਆ ਉਹ ਇੱਥੇ ਨਹੀਂ ਆਇਆ। ਫਿਲਹਾਲ ਲਾਈਵ ਜਿਹੜਾ ਆ ਚਲਦਿਆਂ ਵੀ ਜਿਹੜੀ ਕਾਫੀ ਦੇਰ ਹੋ ਚੁੱਕੀ ਹੈ। ਤੇ ਜੇਕਰ ਤੁਸੀਂ ਸਾਡੇ ਨਾਲ ਲਾਈਵ ਗੱਲਬਾਤ ਜਿਹੜੀ ਹੈ ਉਹ ਕਰਨੀ ਚਾਹੁੰਦੇ ਹੋ ਤੇ ਇੱਕ ਵਾਰੀ ਜ਼ਰੂਰ ਜੁੜੋ ਸਾਡੇ ਨਾਲ ਲਾਈਵ ਤੇ ਲਾਈਵ ਗੱਲਬਾਤ ਜਿਹੜੀ ਉਹ ਕਰੋ, ਤਾਂ ਕਿ ਜਿਹੜੀ ਲਾਈਵ ਗੱਲਬਾਤ ਹੈ ਉਹ ਤੁਹਾਡੇ ਨਾਲ ਕੀਤੀ ਜਾਵੇ। ਲਗਾਤਾਰ ਪਿਛਲੇ 1 ਘੰਟੇ ਤੋਂ ਅਸੀਂ ਜਿਹੜਾ ਆ ਲਾਈਵ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਦੇ ਪਏ ਆ। ਕੁਝ ਸੈਟਿੰਗਸ ਕਰਨ ਦੀ ਕੋਸ਼ਿਸ਼ ਵੀ ਨਾਲ ਦੀ ਨਾਲ ਕਰਦੇ ਪਏ ਆ। ਕੁਝ ਸੈਟਿੰਗਾਂ ਜਿਹੜੀਆਂ ਨੇ ਉਹ ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਕਈ ਵਾਰ ਵਿਗੜ ਜਾਂਦੀਆਂ ਨੇ, ਤੇ ਉਹ ਵੀ ਕਰਨ ਦੀ ਜਿਹੜੀ ਕੋਸ਼ਿਸ਼ ਨਾਲ ਦੀ ਨਾਲ ਆਪਾਂ ਕਰਦੇ ਪਏ ਆ। ਤੇ ਜੇਕਰ ਤੁਸੀਂ ਸਾਡੇ ਨਾਲ ਲਾਈਵ ਗੱਲਬਾਤ ਕਰਨੀ ਚਾਹੁੰਦੇ ਹੋ ਤੇ ਜ਼ਰੂਰ ਕਰੋ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਜਿਹੜਾ ਮੁੱਦਾ ਆ ਉਹ ਖਰਾਬ ਨਾ ਹੋ ਸਕੇ, ਕਿਸੇ ਵੀ ਤਰ੍ਹਾਂ ਦੀ ਜਿਹੜੀ ਗੱਲਬਾਤ ਆ ਉਹ ਗਲਤ ਨਾ ਹੋ ਸਕੇ, ਸਹੀ ਮਾਇਨੇ 'ਚ ਜੋ ਗੱਲਬਾਤ ਹੈਗੀ ਹੈ ਉਹ ਚੱਲਦੀ ਰਵੇ। ਤੇ ਲਗਾਤਾਰ ਜਿਹੜੀ ਗੱਲਬਾਤ ਕਰਦੇ ਕਰਦੇ ਜਿਹੜੀ ਇੱਕ ਸੈਟਿੰਗ ਜਿਹੜਾ ਤੁਸੀਂ ਦੇਖਦੇ ਪਏ ਹੋ ਕੀਤੀ ਹੈ, ਇਹਦੇ 'ਚ ਥੋੜਾ ਜਿਹਾ ਸਾਡਾ ਕੰਮ ਖਰਾਬ ਹੋ ਗਿਆ ਸੀ, ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਹੋ ਗਿਆ ਆ। ਬਾਕੀ ਚੈਟ ਦੇ ਵਿੱਚ ਅਜੇ ਤੱਕ ਮੇਰੇ ਖਿਆਲ ਨਾਲ ਕਿਸੇ ਵੀ ਭੈਣ ਭਰਾ ਦਾ ਸਾਨੂੰ ਕੋਈ ਮੈਸੇਜ ਨਹੀਂ ਆਇਆ। ਜੇ ਇਸ ਟਾਈਮ ਦੇਖਦੇ ਪਏ ਹੋ ਤੇ ਸਾਨੂੰ ਕਮੈਂਟ ਕਰਕੇ ਆਪਣੇ ਸਵਾਲ ਜਵਾਬ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਤੇ ਉਹ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਮੁੱਦਾ ਜਿਹੜਾ ਆ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਮੁੱਦੇ ਨੇ, ਇੱਕ ਬਾਕਰਪੁਰ ਵਾਲਾ ਪੀਰਾਂ ਫਕੀਰਾਂ ਦੀ ਦਰਗਾਹ ਦੇ ਉੱਤੇ ਜਿਹੜਾ ਹੈ ਸੇਵਾਦਾਰ ਸੁਰਿੰਦਰ ਸਾਈਂ ਕਰਕੇ, ਉਹਨਾਂ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਨੇ ਗੱਲਾਂ ਬਾਤਾਂ ਹੋਈਆਂ ਨੇ, ਬਹੁਤ ਜ਼ਿਆਦਾ ਉਹਨਾਂ ਦੇ ਉੱਤੇ ਵੀ ਜਿਹੜਾ ਆ ਆਰੋਪ ਲੱਗੇ ਨੇ, ਰੌਲਾ ਰੱਪਾ ਕਾਫੀ ਜ਼ਿਆਦਾ ਪੈ ਗਿਆ, ਕਾਫੀ ਜ਼ਿਆਦਾ ਜਿਹੜੀ ਗੱਲਬਾਤ ਜਿਹੜੀ ਹੋਈ ਹੈ, ਉਹ ਗੱਲਬਾਤ ਵੀ ਜਿਹੜੀ ਹੈ ਉਹ ਕਿ ਅੱਜ ਦੇ ਜਿਹੜੇ ਹਾਲਾਤ ਆ ਉਹ ਤੁਸੀਂ ਕਿਵੇਂ ਵੇਖਦੇ ਹੋ? ਹਾਲਾਤ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੇ ਆ ਉਹ ਵਿਗੜੇ ਹੋਏ ਆ, ਬਹੁਤ ਜ਼ਿਆਦਾ ਬੁਰੇ ਹਾਲਾਤ ਨੇ, ਬਹੁਤ ਜ਼ਿਆਦਾ ਅੱਜ ਦੇ ਜਿਹੜੇ ਸਮੇਂ ਦੇ ਵਿੱਚ ਵਿਗੜੇ ਹੋਏ ਨੇ। ਉਸੇ ਤਰ੍ਹਾਂ ਦੂਸਰਾ ਜਿਹੜਾ ਮੁੱਦਾ ਆ ਉਹ ਅੱਜ ਦਾ ਤੁਸੀਂ ਦੇਖਦੇ ਪਏ ਹੋ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆ ਲੜਕੀ ਨੇ ਜਿਹੜਾ ਆ ਇਹ ਕੰਮ ਕਰ ਦਿੱਤਾ। ਦੋਸਤੋ, ਇਹੋ ਜਿਹੇ ਕੰਮ ਜਿਹੜੇ ਕਰਨੇ ਹੀ ਕਿਉਂ ਨੇ? ਸਭ ਤੋਂ ਵੱਡੀ ਗੱਲ ਹੈ ਵੀ ਇਹੋ ਜਿਹੇ ਕੰਮ ਕਰਨੇ ਕਿਉਂ ਨੇ? ਯੋਗਾ ਮਾੜੀ ਗੱਲ ਨਹੀਂ ਹੈ, ਯੋਗਾ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਯੋਗਾ ਕਰਨਾ ਬਿਲਕੁਲ ਮਾੜੀ ਗੱਲ ਨਹੀਂ ਹੈ। ਯੋਗ ਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਆ, ਪਰ ਜਗ੍ਹਾ ਦਾ ਚਯਨ ਤੇ ਸਹੀ ਹੋਣਾ ਚਾਹੀਦਾ। ਕਿੱਥੇ ਕਰ ਰਹੇ ਹੋ ਯਾਰ ਜਾ ਕੇ, ਜਿੱਥੇ ਤੁਸੀਂ ਜਾ ਕੇ ਯੋਗਾ ਕਰ ਰਹੇ ਹੋ, ਜੇ ਸਾਰੀ ਦੁਨੀਆ ਉੱਥੇ ਜਾ ਕੇ ਯੋਗਾ ਕਰਨ ਲੱਗ ਪਏ ਤੇ ਫਿਰ ਕੀ ਬਣੇਗਾ? ਇਸ ਕਰਕੇ ਜਿਹੜਾ ਆ ਯੋਗਾ ਕਰਨ ਤੋਂ ਪਹਿਲਾਂ ਜਿਹੜਾ ਆ ਉਹ ਸੋਚ ਲਓ ਕਿ ਤੁਸੀਂ ਯੋਗਾ ਕਰਦੇ ਕਿੱਥੇ ਪਏ ਹੋ, ਸਭ ਤੋਂ ਵੱਡੀ ਗੱਲ।
ਯੋਗਾ ਦਾ ਮੁੱਦਾ ਵੀ ਜਿਹੜਾ ਆ ਕਾਫੀ ਜ਼ਿਆਦਾ ਭਖ ਗਿਆ। ਉਸੇ ਤਰ੍ਹਾਂ ਜਿਹੜਾ ਆ ਬਾਕਰਪੁਰ ਸਾਈਂ, ਬਾਕਰਪੁਰ ਵਾਲੇ ਸਾਈਂ ਜੀ ਜਿਹੜੇ, ਉਹਨਾਂ ਦਾ ਵੀ ਜਿਹੜਾ ਆ ਕਾਫੀ ਜ਼ਿਆਦਾ ਜਿਹੜਾ ਆ ਮੁੱਦਾ ਜਿਹੜਾ ਆ ਉਹ ਭਖ ਗਿਆ। ਤੇ ਦੋਸਤੋ, ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਵੀ ਇਹਦੇ 'ਚ ਜਿਹੜਾ ਆ ਖਾਸ ਕਰਕੇ ਜਿਹੜੀਆਂ ਚੀਜ਼ਾਂ ਨੇ ਉਹ ਤੁਸੀਂ ਦੇਖਦੇ ਪਏ ਹੋ ਵੀ ਇਹੋ ਜਿਹੀਆਂ ਚੀਜ਼ਾਂ ਕੀ ਹੋਣੀਆਂ ਚਾਹੀਦੀਆਂ ਨੇ, ਚੰਗੀਆਂ ਨੇ? ਕੀ ਕਰਦੇ ਹੋ ਯਾਰ ਤੁਸੀਂ? ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ। ਬੜੇ ਭੈੜੇ ਕੰਮ ਨੇ ਕਿਸੇ ਧਾਰਮਿਕ ਪਲੇਸ ਤੇ ਜਾ ਕੇ ਇਦਾਂ ਦਾ ਕੰਮ ਕਰਨਾ। ਬਾਕਰਪੁਰ ਵਾਲੇ ਸੁਰਿੰਦਰ ਸਾਈਂ ਜੀ ਉਹ ਵੀਜ਼ੇ ਲਵਾਉਣ ਦੇ ਚੱਕਰ 'ਚ ਪੈ ਗਏ, ਜੇ ਕਿਸੇ ਦਾ ਨਹੀਂ ਲੱਗਿਆ ਤਾਂ ਉਹਨਾਂ ਨੇ ਉਹਨਾਂ ਦਾ ਵੀ ਜਿਹੜਾ ਆ ਕੰਮ ਖਰਾਬ ਕਰ ਦਿੱਤਾ। ਬੜੀ ਜ਼ਿਆਦਾ ਜਿਹੜੀ ਹੈ ਉਹ ਗੱਲ ਜਿਹੜੀ ਹੈ ਸਮਝ ਨਹੀਂ ਆਉਂਦੀ ਵੀ ਕੀ ਇਹ ਚੀਜ਼ਾਂ ਕਿੱਦਾਂ ਕਿੰਨੀਆਂ ਸਹੀ ਨੇ ਜਾਂ ਗਲਤ ਨੇ, ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। ਉਸ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਜਾ ਕੇ, ਪਰਕਰਮਾ ਦੇ ਵਿੱਚ ਜਾ ਕੇ ਇਦਾਂ ਦੀ ਘਿਨਾਉਣੀ ਹਰਕਤ ਕਰਨਾ ਮੇਰੇ ਖਿਆਲ ਨਾਲ ਸਭ ਤੋਂ ਵੱਡੀ ਬੇਵਕੂਫੀ ਜਿਹੜੀ ਕਿ ਨਹੀਂ ਕਰਨੀ ਚਾਹੀਦੀ, ਉੱਥੇ ਨਹੀਂ ਕਿਤੇ ਵੀ ਨਹੀਂ ਕਰਨੀ ਚਾਹੀਦੀ। ਇੱਕ ਮੁੱਦਾ ਜਿਹੜਾ ਆ ਉਹ ਇਹ ਹੋ ਗਿਆ, ਇੱਕ ਉਹ ਹੋ ਗਿਆ, ਇੱਕ ਜਿਹੜਾ ਕ੍ਰਿਸਚਨ ਭਾਈਚਾਰੇ ਦੇ ਲਈ ਅੰਕੁਰ ਨਰੂਲਾ ਦੇ ਉੱਤੇ ਜਿਹੜੇ ਆ ਨਿਸ਼ਾਨੇ ਸਾਧੇ ਜਾ ਰਹੇ ਨੇ, ਉਹ ਵੀ ਇੱਕ ਮੁੱਦਾ ਭਖਿਆ ਹੋਇਆ। ਜ਼ਿਆਦਾਤਰ ਸਾਡੇ ਇੱਥੇ ਜਿਹੜੇ ਧਾਰਮਿਕ ਮੁੱਦੇ ਹੀ ਕਿਉਂ ਭਖੇ ਹੋਏ ਆ? ਧਾਰਮਿਕ ਮੁੱਦਿਆਂ ਦੇ ਉੱਤੇ ਹੀ ਇਹ ਗੱਲਾਂ ਕਿਉਂ ਆ ਰਹੀਆਂ ਨੇ? ਧਾਰਮਿਕਤਾ ਨੂੰ ਲੈ ਕੇ ਹੀ ਆਪਣੀਆਂ ਰੋਟੀਆਂ ਕਿਉਂ ਸੇਕੀਆਂ ਜਾ ਰਹੀਆਂ ਨੇ? ਕਿਉਂ ਆਪਾਂ ਇਦਾਂ ਦੇ ਕੰਮ ਕਰ ਰਹੇ ਹਾਂ ਕਿ ਕਿਸੇ ਦੀ ਆਸਥਾ ਦੇ ਨਾਲ ਖਿਲਵਾੜ ਕੀਤਾ ਜਾਵੇ? ਜਿਹੜੀ ਗੱਲਬਾਤ ਮੈਂ ਕਹਿ ਰਿਹਾ ਵਾਂ, ਅੰਕੁਰ ਨਰੂਲਾ ਦੇ ਉੱਤੇ ਨਿਸ਼ਾਨਾ ਸਾਧਣ ਵਾਲੇ ਜਿਹੜੇ NRI ਵੀਰ ਨੇ, ਉਹਨਾਂ ਨੇ ਕਿਹਾ ਵੀ ਅਸੀਂ ਮੁਰਦਾ ਲਿਆਉਂਦੇ, ਤੁਸੀਂ ਜਿੰਦਾ ਕਰ ਦਿਓ। ਵੈਸੇ ਚਲੋ ਆਪਾਂ ਇਹਦੇ ਉੱਤੇ ਜ਼ਿਆਦਾ ਗੱਲਬਾਤ ਨਹੀਂ ਕਰਦੇ, ਪਰ ਕਹਿਣ ਤੋਂ ਭਾਵ ਇਹ ਆ ਵੀ ਉਹਨਾਂ ਨੇ ਕਹਿ ਦਿੱਤਾ, ਪਰ ਚਲਾ ਰਹੇ ਆ, ਬਹੁਤ ਲੋਕ ਸਾਡੇ ਨਾਲ ਜੁੜੇ ਨੇ, ਪਰ ਜਿੰਨੇ ਵੀ ਲੋਕ ਜੁੜੇ ਨੇ ਨਾ, ਜਿਹੜੇ ਵੀ ਲੋਕ ਸਾਨੂੰ ਇਸ ਤੋਂ ਬਾਅਦ ਵਾਲੇ ਲੋਕ ਦੇਖਣਗੇ, ਕਮੈਂਟ ਜ਼ਰੂਰ ਕਰਕੇ ਰੱਖਿਓ। ਆਪਾਂ ਕਿਸੇ ਅਗਲੇ ਲਾਈਵ ਨਾਲ ਉਹ ਗੱਲਬਾਤ ਕਰ ਤੇ ਅੱਜ ਦੇ ਉਹ ਆਪਾਂ ਜਿਹੜਾ ਆ ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ। ਧੰਨਵਾਦ। ਇਸੇ ਤਰ੍ਹਾਂ ਤਾਂ ਕਿ ਜਿਹੜਾ ਆ ਆਉਣ ਵਾਲੇ ਜਿਹੜੇ ਐਤਵਾਰ ਨੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਜਿਹੜੀਆਂ ਨੇ, ਜਿਹੜੀਆਂ ਜਿੰਨੀਆਂ ਗੱਲਾਂ ਉਹ ਜਿਹੜੀਆਂ ਨੇ ਉਹ ਤੇ ਤੁਹਾਡੇ ਤੱਕ ਜਿਹੜੀਆਂ ਗੱਲਾਂ ਤੇ ਗੱਲਾਂ ਬਾਤਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਕਰਦੇ। ਤੇ ਦੋਸਤੋ, ਇਸ ਟਾਈਮ ਜਾਣ ਦਾ ਹੋ ਗਿਆ ਆ।